ਤੇ ਅੱਜ ਜਿਹੜਾ ਰੋਸ ਪ੍ਰਦਰਸ਼ਨ।
ਦੇਖੋ ਜੀ, ਮਾਮਲਾ ਤੇ ਆਪਣਾ ਸਾਰਿਆਂ ਨੂੰ, ਤੁਹਾਨੂੰ ਤੇ ਸਾਨੂੰ ਪਤਾ ਹੈ, ਨੌਂ ਸਾਲ ਹੋ ਗਏ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਚੋਰੀ ਕੀਤਾ ਗਿਆ, ਫਿਰ ਪੋਸਟਰ ਲਗਾਏ ਗਏ, ਚੈਲੰਜ ਕੀਤਾ ਗਿਆ, ਅੰਗ ਬਰਗਾੜੀ ਦੀਆਂ ਗਲੀਆਂ ਨਾਲੀਆਂ 'ਚ ਖਿਲਾਰੇ ਗਏ। ਉਸ ਤੋਂ ਬਾਅਦ ਜਦੋਂ ਸਿੱਖ ਸੰਗਤਾਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਰੋਸ ਨੂੰ ਲੈ ਕੇ ਇਸ ਚੌਂਕ ਵਿੱਚ ਬੈਠੀਆਂ ਸੀ, ਤੁਹਾਡੇ ਸਾਰਿਆਂ ਦੇ ਸਾਹਮਣੇ ਇੱਥੇ ਗੋਲੀਆਂ ਚੱਲੀਆਂ, ਪਾਣੀ ਦੀਆਂ ਗੰਦੇ ਦੀਆਂ ਬੁਛਾੜਾਂ ਹੋਈਆਂ, ਬਹਿਬਲ ਕਲਾਂ ਵਿੱਚ ਦੋ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਦੋ ਸਰਕਾਰਾਂ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਬਣੀਆਂ, ਪਹਿਲੀ ਕੈਪਟਨ ਦੀ, ਦੂਜੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ, ਤੇ ਸਤਾਰਾਂ ਅਠਾਰਾਂ ਮਹੀਨੇ ਦੀ ਸਰਕਾਰ ਜਿਹੜੇ ਪੰਥ ਦੀ ਸਰਕਾਰ ਕਹਿਣ ਵਾਲੇ ਉਹਨਾਂ ਦੀ ਸੀ, ਪਰੰਤੂ ਕਿਸੇ ਨੇ ਵੀ ਡੱਕਾ ਤੋੜ ਕੇ ਦੋਹਰਾ ਨਹੀਂ ਕੀਤਾ। ਕੈਪਟਨ ਅਮਰਿੰਦਰ ਸਿੰਘ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ ਇਹ ਗੱਲ ਕਹਿੰਦਾ ਸੀ ਕਿ ਅਸੀਂ ਜਸਟਿਸ ਦਿਆਂਗੇ, ਬੇਅਦਬੀਆਂ ਵਾਲਿਆਂ ਨੂੰ ਇਨਸਾਫ ਦਿਆਂਗੇ, ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ।
ਸੁਖਜਿੰਦਰ, ਲੋਗੋ ਥੱਲੇ ਕਰੀ।
ਫਿਰ ਚਰਨਜੀਤ ਸਿੰਘ ਚੰਨੀ ਛੇ ਮਹੀਨੇ ਰਹਿ ਕੇ ਗਏ, ਉਹਨਾਂ ਨੇ ਵੀ ਕਿਹਾ ਸੀ ਇਨਸਾਫ ਦਿਆਂਗੇ, ਕੋਈ ਇਨਸਾਫ ਨਹੀਂ ਹੋਇਆ। ਉਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਆਉਂਦੀ ਹੈ, ਇਹਦਾ ਜਿਹੜਾ ਕਨਵੀਨਰ ਆ ਉਹ ਕਹਿੰਦਾ ਸੀ ਚੌਵੀ ਘੰਟੇ 'ਚ ਇਨਸਾਫ ਦਿਆਂਗੇ, ਕੋਈ ਇਨਸਾਫ ਨਹੀਂ ਹੋਇਆ। ਦਸ ਵੀਹ ਪਰਸੈਂਟ ਇਸ ਸਰਕਾਰ ਨੇ ਕੰਮ ਕੀਤਾ ਕਿ ਕੋਟਕਪੂਰੇ ਦਾ ਚਲਾਨ ਪੇਸ਼ ਕੀਤਾ। ਹੁਣ ਹੈਰਾਨੀ ਦੀ ਗੱਲ ਇਹ ਆ ਕਿ ਦੋ ਸੌ ਪਚਾਨਵੇਂ ਏ ਜਿਹੜੀ ਤਿੰਨ ਐਫ ਆਈ ਆਰਾਂ ਦੇ ਉੱਤੇ ਦਰਜ ਹੈ, ਤਰੇਹਠ, ਇੱਕ ਸੌ ਸਤਾਰਾਂ, ਇੱਕ ਸੌ ਅਠਾਈ, ਪਰੰਤੂ ਸੌਦਾ ਸਾਧ ਦੇ ਉੱਤੇ ਹਜੇ ਤੱਕ ਦੋ ਸੌ ਪਚਾਨਵੇਂ ਏ ਦੀ ਮਨਜ਼ੂਰੀ ਨਹੀਂ ਦੇ ਰਿਹਾ। ਮਨਜ਼ੂਰੀ ਕਿਹਨੇ ਦੇਣੀ ਆ? ਭਗਵੰਤ ਮਾਨ ਨੇ। ਉਹ ਗ੍ਰਹਿ ਮੰਤਰਾਲਾ ਉਹਦੇ ਕੋਲ ਆ। ਏਤੀ ਮਾਰ ਪਈ ਕਰਲਾਣੇ ਤੇ ਕੀ ਦਰਦ ਨਾ ਆਇਆ ਕਿ ਸਿੱਖਾਂ ਦੇ ਨਾਲ ਏਡੀ ਵੱਡੀ ਬੇਇਨਸਾਫੀ ਹੈਗੀ ਹੈ ਕਿ ਇੱਕ ਸੌਦਾ ਸਾਧ ਦੇ ਉੱਤੇ ਦੋ ਸੌ ਪਚਾਨਵੇਂ ਏ ਹੀ ਨਹੀਂ ਚਲਾਈ ਜਾ ਰਹੀ, ਦੂਜਾ ਉਹਦਾ ਅਰਸ਼ ਧੂਰੀ, ਸੰਦੀਪ ਬਰੇਟਾ ਸ਼ਰੇਆਮ ਖੁੱਲ੍ਹੇ ਤੁਰੇ ਫਿਰਦੇ, ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ। ਤੀਜਾ ਬਾਈਬਲ ਦਾ ਚਲਾਨ ਨਹੀਂ ਪੇਸ਼ ਕੀਤਾ ਜਾ ਰਿਹਾ। ਚੌਥਾ ਜਿਹੜੀ ਸਰਕਾਰ ਆ ਉਹਨੇ ਕੇਸਾਂ ਦੀ ਪੈਰਵਾਈ ਕਰਨੀ ਹੁੰਦੀ ਆ ਤੇ ਕੇਸ ਸਾਰੇ ਇੱਥੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਜਾ ਰਹੇ ਆ। ਸੋ ਇਸ ਕਰਕੇ ਇਸ ਸਾਰੇ ਰੋਹ ਰੋਸ ਨੂੰ ਦੇਖਦੇ ਹੋਏ ਅੱਜ ਸਤਿਗੁਰੂ ਗੁਰੂ ਗੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆ। ਅਸੀਂ ਰੋਸ ਵਜੋਂ ਇੱਥੇ ਸ਼ਾਂਤਮਈ ਜਾਪ ਕਰਕੇ ਅਸੀਂ ਮਨਾਉਣਾ ਤਾਂ ਗੁਰਦੁਆਰਿਆਂ 'ਚ ਆ ਪਹਿਲਾ ਪ੍ਰਕਾਸ਼, ਪਰ ਇਹ ਸਰਕਾਰ ਨੂੰ ਰੋਸ ਵਜੋਂ, ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਰੋਸ ਵਜੋਂ ਅੱਜ ਸਾਨੂੰ ਚੌਂਕ ਵਿੱਚ ਬੈਠਣ ਲਈ ਮਜਬੂਰ ਹੋਣਾ ਪਿਆ। ਇਹ ਸੰਕੇਤਕ ਹੈ, ਪਰ ਜੇ ਸਰਕਾਰ ਹਜੇ ਵੀ ਨਾ ਸੁਧਰੀ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜਾ ਰੂਪ ਆ ਇਹ ਵੱਡਾ ਹੋ ਜਾਣਾ ਆ, ਉਹਦੀ ਜ਼ਿੰਮੇਵਾਰ ਸਰਕਾਰ ਹੋਊ।
ਠੀਕ ਠੀਕ, ਓਕੇ ਸਰ।
ਮੈਂ ਆਪਣੇ ਵੱਲੋਂ ਸਮੁੱਚੀਆਂ ਸਾਧ ਸੰਗਤਾਂ ਨੂੰ ਪਿਆਰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਅਫਸੋਸ ਅਤੇ ਦੁੱਖ ਵਾਲੀ ਗੱਲ ਹੈ, ਪੰਜਾਬ ਦੀ ਧਰਤੀ ਦੋ ਹਜ਼ਾਰ ਪੰਦਰਾਂ ਇੱਕ ਜੂਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋਏ। ਉਹਦੇ ਵਿੱਚ ਚਾਰ ਸਰਕਾਰਾਂ ਬਦਲੀਆਂ, ਪਰ ਕਿਸੇ ਨੇ ਵੀ ਠੀਕ ਨਹੀਂ ਸਮਝਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਭਾਲ ਕੀਤੀ ਜਾਵੇ। ਪਸ਼ੂ ਗਵਾ ਜਾਵੇ ਉਹਦੀ ਭਾਲ ਹੁੰਦੀ ਆ, ਕਿਸੇ ਦਾ ਕੋਈ ਕੀਮਤੀ ਸਮਾਨ ਗਵਾ ਜਾਵੇ ਉਹਦੀ ਭਾਲ ਹੁੰਦੀ ਆ। ਭਾਲ ਤਾਂ ਕੀ ਕਰਨੀ ਸੀ, ਜਿਨ੍ਹਾਂ ਨੇ ਚੋਰੀ ਕੀਤਾ ਉਹਨਾਂ ਨੇ ਸਾਨੂੰ ਚੈਲੰਜ ਕੀਤਾ ਕਿ ਸਿੱਖਾਂ ਦਾ ਗੁਰੂ ਸਾਡੇ ਕੋਲੇ ਆ, ਕਿਸੇ ਵਿੱਚ ਹਿੰਮਤ ਹੈ ਤਾਂ ਸਾਡੇ ਕੋਲੋਂ ਲੈ ਕੇ ਵਿਖਾਵੇ। ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਸਾਡੇ ਕੋਲੋਂ ਲੈ ਕੇ ਜਾਵੇਗਾ ਉਹਨੂੰ ਦਸ ਲੱਖ ਦਾ ਇਨਾਮ ਦੇਵਾਂਗੇ। ਇਹ ਇਸ਼ਤਿਹਾਰ ਛਾਪ ਕਰਕੇ ਉਹਨਾਂ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਤੇ ਚਿਪਕਾਏ। ਸਮੇਂ-ਸਮੇਂ ਅਨੁਸਾਰ ਅਸੀਂ ਪ੍ਰਸ਼ਾਸਨ ਨੂੰ ਦਰਖਾਸਤ ਆਪਣੀ ਦਰਖਾਸਤ ਦੇ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸੂਚਿਤ ਕਰਦੇ ਰਹੇ, ਪਰ ਸਰਕਾਰ ਅਤੇ ਪ੍ਰਸ਼ਾਸਨ ਉਦੋਂ ਤੋਂ ਲੈ ਕਰਕੇ ਅੱਜ ਦੇ ਦਿਨ ਤੱਕ ਕੁੰਭਕਰਨ ਦੀ ਨੀਂਦ ਸੁੱਤਾ, ਕਿਸੇ ਨੇ ਵੀ ਸਾਡੀ ਆਵਾਜ਼ ਨੂੰ ਸੁਣਨ ਦਾ ਯਤਨ ਨਹੀਂ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਸਰੂਪ ਪਾੜ ਕਰਕੇ ਤੇ ਗਲੀਆਂ ਵਿੱਚ ਅੰਗ ਖਿਲਾਰੇ ਗਏ। ਇਸੇ ਚੌਂਕ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਲੈਣ ਵਾਸਤੇ ਸੰਗਤਾਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਮੋਰਚਾ ਲਾਇਆ। ਇਨਸਾਫ ਤਾਂ ਕੀ ਦੇਣਾ ਸੀ, ਸਾਡੇ ਉੱਪਰ ਗੰਦੇ ਪਾਣੀ ਦੀਆਂ ਵਿਛਾੜਾਂ, ਡਾਂਗਾਂ ਦੀ ਮਾਰ, ਪਲਾਸਟਿਕ ਦੀਆਂ ਗੋਲੀਆਂ, ਸਿੱਧੀਆਂ ਗੋਲੀਆਂ, ਅਨੇਕਾਂ ਸਿੰਘ ਫੱਟੜ ਹੋਏ, ਦੋ ਸਿੰਘ ਸ਼ਹੀਦ ਹੋ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਦਾ ਸਾਨੂੰ ਇਨਸਾਫ ਕੀ ਮਿਲਣਾ ਸੀ, ਸਾਡੇ ਸਿੱਖ ਨੌਜਵਾਨ ਸ਼ਹੀਦ ਕੀਤੇ ਗਏ। ਅਜੇ ਤੱਕ ਕਿਸੇ ਵੀ ਸਰਕਾਰ ਨੇ ਸਿੱਖਾਂ ਨੂੰ ਬੇਅਦਬੀ ਦਾ, ਸ਼ਹੀਦ ਹੋਏ ਸਿੰਘਾਂ ਦਾ ਇਨਸਾਫ ਦੇਣ ਦਾ ਸਾਡੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਹਿੰਦੁਸਤਾਨ ਆਜ਼ਾਦ ਆ, ਪਰ ਆਜ਼ਾਦ ਦੇਸ਼ ਦੇ ਵਿੱਚ ਸਿੱਖ ਲੋਕ ਗੁਲਾਮੀ ਦੀ ਜ਼ਿੰਦਗੀ ਬਤੀਤ ਕਰਦੇ ਆ। ਜਿਹੜੇ ਲੋਕ ਗੁਲਾਮ ਹੁੰਦੇ ਆ ਉਹਨਾਂ ਦੇ ਇਸ਼ਟ ਦੀ ਨਿਰਾਦਰੀ, ਉਹਨਾਂ ਦੇ ਧਾਰਮਿਕ ਸਥਾਨਾਂ ਦੀ ਨਿਰਾਦਰੀ, ਇਸੇ ਤਰ੍ਹਾਂ ਜਿਹੜਾ ਇਨਸਾਫ ਪਸੰਦ ਲੋਕ ਹੁੰਦੇ ਆ ਉਹਨਾਂ ਦੀ ਬੇਪਤੀ ਕੀਤੀ ਜਾਂਦੀ ਆ। ਪਰ ਜਿੰਨਾ ਚਿਰ ਤੱਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਦਾ ਸਾਨੂੰ ਇਨਸਾਫ ਨਾ ਮਿਲਿਆ, ਸ਼ਹੀਦਾਂ ਦਾ ਇਨਸਾਫ ਨਾ ਮਿਲਿਆ, ਨਾ ਟਿਕ ਕਰਕੇ ਬੈਠਾਂਗੇ, ਨਾ ਹੀ ਪ੍ਰਸ਼ਾਸਨ ਤੇ ਪ੍ਰਸ਼ਾਸਨ ਸਰਕਾਰ ਨੂੰ ਟਿਕ ਕਰਕੇ ਬੈਠਣ ਦੇਵਾਂਗੇ। ਅੱਜ ਦਾ ਸਾਡਾ ਸ਼ਾਂਤਮਈ ਤਰੀਕੇ ਦੇ ਨਾਲ ਅੱਜ ਇਹ ਪ੍ਰੋਗਰਾਮ ਹੈ।
ਅੱਜ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਸਿੱਖ ਸੰਗਤਾਂ ਵੱਲੋਂ ਤੇ ਕਿਸਾਨ ਯੂਨੀਅਨ ਵੱਲੋਂ ਭਾਰੀ ਇਕੱਠ ਦੇ ਨਾਲ ਰੋਸਮਈ ਧਰਨਾ ਦਿੱਤਾ ਗਿਆ ਹੈ। ਉਸ ਰੋਸਮਈ ਧਰਨੇ ਦੇ ਵਿੱਚ ਇਹਨਾਂ ਦੀ ਮੰਗ ਹੈ ਕਿ ਜੋ ਬਹਿਬਲ ਕਲਾਂ ਗੋਲੀਕਾਂਡ ਅਤੇ ਬਰਗਾੜੀ ਵਿਖੇ ਬੇਅਦਬੀ ਕਾਂਡ ਹੋਇਆ ਸੀ ਤੇ ਕੋਟਕਪੂਰਾ ਦੇ ਵਿੱਚ ਲੱਗੇ ਧਰਨੇ, ਰੋਸਮਈ ਧਰਨੇ ਦੇ ਵਿੱਚ ਪਾਣੀ ਦੀਆਂ ਬੁਛਾੜਾਂ ਕੀਤੀਆਂ ਗਈਆਂ ਸਨ ਸੰਗਤਾਂ ਦੇ ਉੱਤੇ ਔਰ ਲਾਠੀ ਚਾਰਜ ਕੀਤਾ ਗਿਆ ਸੀ, ਉਹਨਾਂ ਦੋਸ਼ੀਆਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਔਰ ਕੋਟਕਪੂਰਾ ਦੇ ਵਿੱਚ ਅੱਜ ਕਰੀਬ ਅੱਠ ਸਾਲ ਬੀਤ ਜਾਣ ਦੇ ਬਾਅਦ ਇਹਨਾਂ ਦਾ ਦੋਸ਼ ਹੈ ਕਿ ਦੋ ਸਰਕਾਰਾਂ ਆਉਣ ਦੇ ਬਾਵਜੂਦ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਜੋ ਸਾਡੇ ਸ਼ਹੀਦ ਹੋਏ ਜਥੇ ਜਥੇਬੰਦੀ ਹੈ ਸ਼ਹੀਦ ਹੋਈ ਸੀ, ਉਹਨਾਂ ਨੂੰ ਇਨਸਾਫ ਮਿਲ ਸਕੇ। ਮੈਂ ਰਮੇਸ਼। ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਅੱਜ ਸਿੰਘ ਜਥੇਬੰਦੀਆਂ ਵੱਲੋਂ ਤੇ ਕਿਸਾਨ ਯੂਨੀਅਨ ਵੱਲੋਂ ਧਰਨਾ ਦਿੱਤਾ ਗਿਆ। ਉਹ ਜੋ ਗੁਰੂ ਗ੍ਰੰਥ ਸਾਹਿਬ ਦੀ ਬਹਿਬਲ ਕਲਾਂ ਤੇ ਬਰਗਾੜੀ ਵਿਖੇ ਬੇਅਦਬੀ ਹੋਈ ਸੀ ਔਰ ਕੋਟਕਪੂਰਾ ਚੌਂਕ ਦੇ ਵਿੱਚ ਸਿੰਘ ਸੰਗਤਾਂ ਦੇ ਉੱਤੇ ਹਮਲਾ ਕੀਤਾ ਗਿਆ ਸੀ ਔਰ ਪਾਣੀ ਦੀਆਂ ਗੰਦੀਆਂ ਬੁਛਾੜਾਂ ਪਾਈਆਂ ਗਈਆਂ ਸਨ, ਉਸ ਦੇ ਰੋਸ ਵਜੋਂ ਅੱਜ ਬੱਤੀਆਂ ਵਾਲਾ ਚੌਂਕ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਇਕੱਠ ਦੇ ਨਾਲ ਜੋ ਧਰਨਾ ਦਿੱਤਾ ਜਾ ਰਿਹਾ ਹੈ। ਸੰਗਤਾਂ ਦੇ ਵਿੱਚ ਰੋਸ ਹੈ ਕਿ ਬੇਅਦਬੀ ਕਾਂਡ ਅਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਜੇ ਉਹਨਾਂ ਤੇ ਜਲਦੀ ਕਾਰਵਾਈ ਨਾ ਕੀਤੀ ਗਈ ਤਾਂ ਬਹੁਤ ਵੱਡਾ ਸੰਘਰਸ਼ ਐਲਾਨਿਆ ਜਾਵੇਗਾ।